ਫਗਵਾੜਾ ਦੇ ਸ਼ੂਗਰ ਮਿਲ ਪੁਲ ਤੇ ਬੀਤੀ ਦੇਰ ਰਾਤ ਕਾਰ ਅਤੇ ਮੋਟਰਸਾਈਕਲ ਦੀ ਹੋਈ ਟੱਕਰ ਵਿੱਚ ਮੋਟਰਸਾਈਕਲ ਸਵਾਰ ਦੀ ਦਰਦਨਾਕ ਮੌਤ ਹੋਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਵਿਅਕਤੀ ਦੀ ਪਹਿਚਾਣ ਓਂਕਾਰ ਸਿੰਘ ਬਾਜਵਾ ਵਾਸੀ ਰਾਵਲਪਿੰਡੀ ਵਜੋਂ ਹੋਈ ਹੈ, ਜਿਸ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ ਵਿਖੇ ਰਖਵਾਇਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਓਂਕਾਰ ਸਿੰਘ ਦੀ ਪਤਨੀ ਬਲਜੀਤ ਕੌਰ ਨੇ ਦੱਸਿਆ ਕਿ ਓਂਕਾਰ ਸਿੰਘ ਕਿਸੇ ਕੰਮ ਲਈ ਫਗਵਾੜਾ ਵਿਖੇ ਗਿਆ ਸੀ ਤੇ ਰਾਤ ਨੌਂ ਵਜੇ ਦੇ ਕਰੀਬ ਉਹਨਾਂ ਨੂੰ ਪਤਾ ਲੱਗਾ ਕਿ ਉਸ ਦੇ ਪਤੀ ਦਾ ਸ਼ੂਗਰ ਮਿਲ ਪੁਲ ਤੇ ਐਕਸੀਡੈਂਟ ਹੋ ਗਿਆ ਹੈ ਤੇ ਜਦੋਂ ਉਹ ਸਿਵਲ ਹਸਪਤਾਲ ਪਹੁੰਚੇ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ।
ਬਲਜੀਤ ਕੌਰ।
ਤੇ ਕਿੱਦਾਂ?
ਤੇ ਮੇਰੇ ਹਸਬੰਡ ਦਾ ਨਾਮ ਓਂਕਾਰ ਸਿੰਘ ਬਾਜਵਾ, ਪਿੰਡ ਰਾਵਲਪਿੰਡੀ, ਜੋ ਕਿ ਉਹ ਕੱਲ ਸ਼ਾਮੀ ਸਾਢੇ ਕੁ ਸੱਤ ਵਜੇ ਬਾਜ਼ਾਰ ਆਏ ਸੀ, ਥੋੜਾ ਉਹਨਾਂ ਨੂੰ ਕੰਮ ਸੀਗਾ ਤੇ ਅਸੀਂ ਇੱਕ ਵਾਰੀ ਉਹਨਾਂ ਨੂੰ ਫੋਨ ਵੀ ਕੀਤਾ ਵੀ ਕਿੱਥੇ ਹੋ, ਕਹਿੰਦੇ ਮੈਂ ਆ ਗਿਆ ਦਸ ਕੁ ਮਿੰਟ ਤੱਕ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਅਸੀਂ ਨੌ ਕੁ ਵਜੇ ਫੇਰ ਫੋਨ ਕੀਤਾ, ਕਹਿੰਦੇ ਆ ਗਿਆ ਮੈਂ।
ਹੂੰ।
ਤੇ ਮੁੜ ਕੇ ਸਾਨੂੰ ਪਤਾ ਨਹੀਂ ਲੱਗਾ ਵੀ ਅਸੀਂ ਫੋਨ ਵੀ ਨਹੀਂ ਕੀਤਾ। ਫਿਰ ਸਾਨੂੰ ਬਾਅਦ ਤੇ ਪਤਾ ਲੱਗਾ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਵੀ ਆਪਣੇ ਆਹ ਸ਼ੂਗਰ ਮਿਲ ਕੋਲ।
ਕਿੱਥੇ ਐਕਸੀਡੈਂਟ ਹੋਇਆ? ਅੱਛਾ ਜੀ।
ਤੇ ਉੱਥੇ ਉਹਨਾਂ ਦੇ ਵਿੱਚ ਗੱਡੀ ਵੱਜੀ। ਤੇ ਉਸ ਤੋਂ ਬਾਅਦ ਸਾਨੂੰ ਜਦੋਂ ਇੱਦਾਂ ਗਰੁੱਪ ਦੇ ਵਿੱਚ ਫੋਟੋ ਪਾਈ ਗਈ, ਅਸੀਂ ਫੋਟੋ ਦੇਖ ਕੇ ਫਿਰ ਅਸੀਂ ਹਸਪੀਟਲ ਪਹੁੰਚੇ।
ਹੂੰ।
ਜਦੋਂ ਇੱਥੇ ਆਏ, ਇੱਥੇ ਸਾਡੇ ਪਹੁੰ- ਅਹ ਪਹੁੰਚਦਿਆਂ ਤੱਕ ਉਹਨਾਂ ਨੇ ਉਹਨਾਂ ਦੀ ਲਾ- ਉਹ ਕਹਿੰਦੇ ਡੈੱਡ ਹੋ ਗਿਆ, ਉਹਨਾਂ ਨੂੰ ਫਰੀਜ਼ਰ ਚ ਲਾ ਦਿੱਤਾ ਸੀਗਾ।
ਸਿਵਲ ਹਸਪੀਟਲ ਲੈ ਕੇ ਆਏ ਸੀ?
ਹਾਂਜੀ, ਸਿਵਲ ਹਸਪੀਟਲ ਲੈ ਕੇ ਆਏ ਸੀ ਜੀ।
ਜ਼ਿਕਰਯੋਗ ਹੈ ਕਿ ਓਂਕਾਰ ਸਿੰਘ ਪਿਛਲੇ ਇੱਕ ਸਾਲ ਤੋਂ ਬਾਬਾ ਮਾਨ ਸਿੰਘ ਬਾਬਾ ਬਕਾਲਾ ਦਲ ਦੇ ਨਾਲ ਜੁੜ ਕੇ ਸੇਵਾ ਕਰਦਾ ਸੀ। ਇਸ ਦੌਰਾਨ ਮੌਕੇ ਤੇ ਪਹੁੰਚੇ ਬਾਬਾ ਮਾਨ ਸਿੰਘ ਨੇ ਓਂਕਾਰ ਸਿੰਘ ਬਾਜਵਾ ਦੀ ਮੌਤ ਤੇ ਗਹਿਰਾ ਦੁੱਖ ਪ੍ਰਗਟ ਕੀਤਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਐਂ ਕਹਿ ਸਕਦੇ ਹਾਂ ਵੀ ਸਾਡੀ ਸੱਜੀ ਬਾਂਹ ਅੱਜ ਸਾਡੀ ਟੁੱਟ ਗਈ ਹੈ। ਸਾਡਾ ਭਰਾ ਓਂਕਾਰ ਸਿੰਘ ਬਾਜਵਾ, ਜਿਹੜਾ ਸਾਨੂੰ ਕਿ ਸਦੀਵੀ ਵਿਛੋੜਾ ਦੇ ਗਿਆ, ਜਿਹਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਜਿੱਥੇ ਪਰਿਵਾਰ ਨੂੰ ਇੱਕ ਵੱਡਾ ਘਾਟਾ ਪਿਆ, ਉੱਥੇ ਪੰਥ ਨੂੰ ਵੱਡਾ ਘਾਟਾ ਪਿਆ, ਕਿਉਂਕਿ ਪੰਥਕ ਸੇਵਾਵਾਂ ਦੇ ਵਿੱਚ ਅੱਗਲਵਾਂਢੀ ਹੋ ਕੇ ਸੇਵਾ ਨਿਭਾਉਂਦੇ ਰਹੇ ਆ। ਤੋ ਅੱਜ ਉਹ ਸੋਗ ਦੀ ਘੜੀ ਦੇ ਵਿੱਚ ਪਰਿਵਾਰ ਨੂੰ ਆਪਾਂ ਮਿਲਣ ਵਾਸਤੇ ਸਾਰੇ ਭੈਣ ਭਰਾ ਇਕੱਤਰ ਹੋਏ ਆ, ਕਿਉਂਕਿ ਉਹਦਾ ਘਾਟਾ ਤੇ ਨਹੀਂ ਪੂਰਾ ਹੋ ਸਕਦਾ। ਤੇ ਬਸ ਇਹ ਆ ਵੀ ਸਰਕਾਰ ਨੂੰ ਆਪਾਂ ਇਹ ਗੱਲ ਕਹਿੰਦੇ ਆ ਵੀ ਇਨਸਾਫ ਦਿੱਤਾ ਜਾਵੇ ਪਰਿਵਾਰ ਨੂੰ।
ਤੇ ਕਿੰਨੀ ਦੇਰ ਹੋ ਗਈ ਤੁਹਾਡੇ ਨਾਲ ਜੁੜੇ ਇਹਨਾਂ ਨੂੰ?
ਮੈਨੂੰ ਜੀ ਤਕਰੀਬਨ ਸਾਲ ਹੋ ਹੀ ਗਿਆ, ਇੱਕ ਸਾਲ ਤੋਂ ਸੇਵਾਵਾਂ ਨਿਭਾ ਰਿਹਾ। ਜਿੱਥੇ ਵੀ ਲੋੜ ਪੈਂਦੀ ਆ, ਕਿਤੇ ਵੀ ਧੱਕੇਸ਼ਾਹੀ ਹੁੰਦੀ ਕਿਸੇ ਧੀ ਭੈਣ ਦੇ ਨਾਲ, ਤੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਰਹੇ।
ਹੂੰ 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 ਹੂੰ। ਐਕਸੀਡੈਂਟ ਇਹਨਾਂ ਦਾ ਕਿੱਦਾਂ ਹੋ ਗਿਆ?
ਇਹ ਕਹਿੰਦੇ ਜੀ ਆ ਰਹੇ ਸੀ ਮਤਲਬ, ਤੇ ਸੜਕ ਸੜਕ ਦੇ ਉੱਤੇ ਜਦੋਂ ਡਿਵਾਈਡਰ ਕਹਿੰਦੇ ਪਾਰ ਕੀਤਾ ਤੇ ਗੱਡੀ ਕਿਤੇ ਤੇਜ਼ ਆ ਰਹੀ ਸੀ ਉਹ।
ਹੂੰ ਹੂੰ। ਇਹ ਮੋਟਰਸਾਈਕਲ ਤੇ ਸੀ?
ਉਹ ਹਾਂਜੀ, ਮੋਟਰਸਾਈਕਲ ਤੇ ਹੀ।
ਅੱਛਾ, ਕਿੱਥੋਂ ਘਰੋਂ ਆਏ ਸੀ ਕਿ ਕਿੱਥੋਂ ਆਏ ਸੀ?
ਘਰੋਂ ਹੀ ਦੱਸਦੇ ਪਏ ਜੀ, ਘਰੋਂ ਹੀ ਆਏ ਲੱਗਦਾ। ਸਾਨੂੰ ਤਾਂ ਰਾਤ ਗਿਆਰਾਂ ਵਜੇ ਪਤਾ ਲੱਗਾ, ਸਾਨੂੰ ਤਾਂ ਯਕੀਨ ਨਹੀਂ ਹੋਇਆ ਅਜੇ ਤੱਕ, ਸਾਨੂੰ ਵਿਸ਼ਵਾਸ ਨਹੀਂ ਹੋਣ ਡਿਆ। ਤੇ ਹੁਣੇ ਵੀ ਸਰੀਰ ਵੇਖਦੇ ਆ ਤੇ ਐਂ ਲੱਗਦਾ ਇਹਦਾ ਸੁੱਤਾ ਹੁੰਦਾ। ਇੰਨਾ ਉਹਦਾ ਕੱਦ, ਜਿੰਨਾ ਜਵਾਨ ਆ ਔਰ ਛੇ ਫੁੱਟ ਤੋਂ ਉੱਤੇ ਹੀ, ਉਹ ਕਹਿ ਨਹੀਂ ਸਕਦਾ ਵੀ ਐਡੀ ਛੇਤੀ ਕਿਤੇ ਮਹਾਰਾਜ ਨੇ ਸਾਡੇ ਤੋਂ ਲੈ ਲੈਣਾ ਸਾਡਾ ਭਰਾ।
ਪਰਿਵਾਰ 'ਚ ਕੌਣ ਕੌਣ ਸੀ ਇਹਨਾਂ ਦੇ? ਪਰਿਵਾਰ 'ਚ ਕੌਣ ਕੌਣ ਸੀ ਇਹਨਾਂ ਦੇ?
ਪਰਿਵਾਰ ਚ ਉਹਨਾਂ ਦੇ ਉਹਨਾਂ ਦੀ ਬੱਚੀ ਆ ਤੇ ਬਾਕੀ ਚਾਚੇ ਤਾਏ ਆ, ਛੋਟਾ ਹੀ ਪਰਿਵਾਰ ਆ।
ਹੂੰ।
ਬਾਕੀ ਭੈਣ ਭਰਾ ਦੇ ਤੇ ਕੋਈ ਤੁਹਾਨੂੰ ਪਤਾ ਹੀ ਹੈ, ਕੰਮਾਂ ਕਾਰਾਂ ਦੇ ਬਾਹਰ ਅੰਦਰ ਗਏ ਸਾਰੇ ਆਪਣੇ ਦੁਆਬੇ 'ਚ।